ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਮਹਾਪਰਵ ਜਾਣੀ ਕਿ ਚੋਣਾਂ ਦਾ ਦੌਰ ਜਾਰੀ ਹੈ। ਅਲੱਗ-ਅਲੱਗ ਫੇਜ਼ ਦੇ ਵਿੱਚ ਹੋਣ ਵਾਲੀਆਂ ਚੋਣਾਂ, ਜੋ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਡਾਇਰੈਕਸ਼ਨ ਅਨੁਸਾਰ ਵੱਖ-ਵੱਖ ਫੇਜ਼ ਦੇ ਵਿੱਚ ਵੱਖ-ਵੱਖ ਸਟੇਟਾਂ ਤੇ ਸਮੇਂ-ਸਮੇਂ ਤੇ ਕਰਵਾਈਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਸੱਤਵੇਂ ਫੇਜ਼ ਜਾਣੀ ਕਿ ਆਖਰੀ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ 1 ਜੂਨ 2024 ਨੂੰ ਵੋਟਾਂ ਪੈਣਗੀਆਂ, ਜਿਸ ਵਾਸਤੇ ਸਰਕਾਰੀ ਮੁਲਾਜ਼ਮਾਂ ਦੀਆਂ ਚੋਣ ਡਿਊਟੀਆਂ ਵੱਖ-ਵੱਖ ਪੱਧਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਡਾਇਰੈਕਸ਼ਨ ਅਨੁਸਾਰ ਲਗਾਈਆਂ ਜਾਂਦੀਆਂ ਨੇ। ਤਾਂ ਦੋਸਤੋ, ਦੱਸ ਦਈਏ ਕਿ ਮੁਲਾਜ਼ਮਾਂ ਦੀ ਚੋਣ ਡਿਊਟੀ ਦੌਰਾਨ ਮਿਹਨਤਾਨੇ ਸੰਬੰਧੀ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਮੁਲਾਜ਼ਮਾਂ ਦੀ ਚੋਣ ਡਿਊਟੀ ਦੇ ਬਦਲੇ ਉਹਨਾਂ ਨੂੰ ਮਿਹਨਤਾਨਾ ਮਿਲਦਾ ਹੈ। ਤਾਂ ਕਿੰਨਾ ਮਿਲਦਾ ਹੈ ਮਿਹਨਤਾਨਾ ਅਤੇ ਕੀ ਹੈ ਪੱਤਰ, ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਮੁਲਾਜ਼ਮਾਂ ਨਾਲ ਜੁੜੀਆਂ ਖਬਰਾਂ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਮੁਲਾਜ਼ਮਾਂ ਦੀ ਵੀ ਚੋਣ ਡਿਊਟੀ ਇਸ ਪਰਬ ਦੇ ਵਿੱਚ ਲੱਗੀ ਹੈ ਤਾਂ ਉਹਨਾਂ ਨੂੰ ਆਪਣੀ ਮਿਹਨਤਾਨੇ ਸੰਬੰਧੀ ਪੱਤਰ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ, ਅਲੱਗ-ਅਲੱਗ ਪੱਧਰ ਜਾਣੀ ਜਿੱਦਾਂ BLO, sector ਅਫਸਰ, ਇਸ ਤੋਂ ਇਲਾਵਾ PRO, PO, APRO, micro observer, observer ਦੀਆਂ ਡਿਊਟੀਆਂ ਇਹਨਾਂ ਚੋਣ ਡਿਊਟੀਆਂ ਦੇ ਵਿੱਚ ਲਗਾਈਆਂ ਜਾਂਦੀਆਂ ਨੇ। ਤਾਂ ਦੋਸਤੋ, ਕੀ ਹੈ ਮਿਹਨਤਾਨਾ, ਆਓ ਲੈ ਕੇ ਚੱਲਦਾ ਹਾਂ ਪੱਤਰ ਵੱਲ। ਤਾਂ ਦੋਸਤੋ, ਦੱਸ ਦਈਏ ਕਿ ਵਿਸ਼ੇਸ਼ ਸਰਕੂਲਰ ਜੋ ਕਿ ਚੋਣ ਡਿਊਟੀ ਲਈ ਮਿਹਨਤਾਨੇ ਦੀਆਂ ਦਰਾਂ ਸੰਬੰਧੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ 13/3/2024 ਨੂੰ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਸੈਕਟਰ ਅਫਸਰ ਨੂੰ 5000 ਰੁਪਏ ਲਮਸਮ ਮਿਲੇਗਾ ਇਹਨਾਂ ਚੋਣ ਡਿਊਟੀ ਵਾਸਤੇ, ਮਾਸਟਰ ਟ੍ਰੇਨਰ ਨੂੰ 2000 ਰੁਪਏ ਲਮਸਮ, ਇਸ ਤੋਂ ਇਲਾਵਾ PRO ਨੂੰ ਜੋ ਅਤੇ ਅਕਾਊਂਟਿੰਗ ਸੁਪਰਵਾਈਜ਼ਰ, ਰਿਸੈਪਸ਼ਨ ਸੁਪਰਵਾਈਜ਼ਰ ਨੂੰ 350 ਰੁਪਏ ਪਰ ਡੇ ਦੇ ਹਿਸਾਬ ਨਾਲ ਜਿੰਨੇ ਵੀ ਦਿਨ ਉਹ ਚੋਣ ਡਿਊਟੀ ਕਰਦਾ ਹੈ। ਪੋਲਿੰਗ ਅਫਸਰ ਜਾਂ ਫਿਰ ਅਕਾਊਂਟਿੰਗ ਅਸਿਸਟੈਂਟ ਜਾਂ ਫਿਰ ਰਿਸੈਪਸ਼ਨ ਨੂੰ 250 ਰੁਪਏ ਪਰ ਡੇ ਦੇ ਹਿਸਾਬ ਨਾਲ ਮਿਲੇਗਾ। ਇਸ ਤੋਂ ਇਲਾਵਾ ਕਲਾਸ 4 ਮਲਟੀਟਾਸਕਿੰਗ ਸਟਾਫ ਨੂੰ 200 ਰੁਪਏ ਪਰ ਡੇ ਡਿਊਟੀ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਪੈਕਸ, ਲੰਚ ਅਤੇ ਹੋਰ ਲਾਈਟ ਰਿਫਰੈਸ਼ਮੈਂਟ ਵਾਸਤੇ 150 ਰੁਪਏ ਪਰ ਡੇ ਜੋ ਮਿਲਣਯੋਗ ਹੈ। ਤਾਂ ਦੋਸਤੋ, ਇਸ ਤੋਂ ਇਲਾਵਾ ਦੱਸ ਦਈਏ ਕਿ ਕਲਾਸ 4 MTS ਨੂੰ 200 ਰੁਪਏ ਪਰ ਡੇ ਤੋਂ ਇਲਾਵਾ video surveillance team, video viewing team, accounting team, expenditure monitoring controlling room ਅਤੇ call centre staff, media certification ਅਤੇ monitoring committee, flying squad, static surveillance team, expenditure monitoring cell ਨੂੰ ਜੋ ਕਲਾਸ 1 ਜਾਂ ਕਲਾਸ 2 ਨੂੰ 1200 ਰੁਪਏ ਜਾਂ ਲਮਸਮ ਅਤੇ ਇਸ ਤੋਂ ਇਲਾਵਾ ਕਲਾਸ 3 ਨੂੰ 1000 ਰੁਪਏ ਜਾਂ ਲਮਸਮ ਅਤੇ ਕਲਾਸ 4 ਨੂੰ 200 ਰੁਪਏ ਪਰ ਡੇ ਦੇ ਹਿਸਾਬ ਨਾਲ ਮਿਹਨਤਾਨਾ ਮਿਲੇਗਾ। ਮਾਈਕਰੋ ਆਬਜ਼ਰਵਰ ਨੂੰ 1000 ਰੁਪਏ ਲਮਸਮ ਮਿਲੇਗਾ। ਅਸਿਸਟੈਂਟ ਐਕਸਪੈਂਡੀਚਰ ਆਬਜ਼ਰਵਰ ਨੂੰ 7500 ਰੁਪਏ lump sum for full time duty ਅਤੇ ਇਸ ਤੋਂ ਇਲਾਵਾ ਪਾਰਸ਼ੀਅਲ ਡਿਊਰੇਸ਼ਨ ਡਿਊਰਿੰਗ ਦਾ ਜੋ ਰੇਟ ਬੇਸਿਸ ਹੈ ਉਹ ਵੀ ਦੱਸਿਆ ਗਿਆ ਹੈ। ਤਾਂ ਦੋਸਤੋ, ਇਸ ਸੰਬੰਧੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਪੱਤਰ ਜਾਰੀ ਕਰ ਦਿੱਤਾ ਗਿਆ ਸੀ ਅਤੇ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.